ਮਨੁੱਖ ਧਰਤੀ ਤੇ ਆਉਂਦਾ ਹੈ ਤਾਂ ਉਹ ਅਕਾਲ ਪੁਰਖ ਜੋ ਦਿਸਦਾ ਨਹੀਂ, ਪਰ ਹੋ ਸਭ ਕੁਝ ਉਸ ਦੇ ਹੁਕਮ ਅਨੁਸਾਰ ਹੀ ਹੈ। ਉਸਨੇ ਜਨਮ ਮਰਨ ਤੇ ਦੁੱਖ ਸੁੱਖ ਮਨੁੱਖ ਨਾਲ ਹੀ ਭੇਜ ਦਿੱਤੇ ਹਨ। ਕਰਮ ਕਰੋ ਤੇ ਫਲ ਪਰਮਾਤਮਾ ਦੇਵੇਗਾ, ਪਰ ਕਈ ਵਾਰ ਅਸੀਂ ਆਪਣੀ ਅਕਲ ਨਾਲ ਫਲ ਪ੍ਰਾਪਤ ਕਰਨਾ ਚਾਹੁੰਦੇ ਹਾਂ, ਪਰ ਉਸ ਅਕਾਲ ਪੁਰਖ ਦੀ ਰਜ਼ਾ ਤੋਂ ਬਗੈਰ ਨਹੀਂ ਮਿਲ ਸਕਦਾ। ਚਾਹੇ ਕੋਈ ਵੀ ਬੰਦਾ ਅਰਬਾਂ ਖਰਬਾਂ ਪਤੀ ਹੈ, ਅਕਲ ਪੱਖੋਂ ਬਹੁਤ ਸਿਆਣਾ ਹੈ, ਸਮਾਜ ਵਿੱਚ ਉਸ ਦੀ ਇੱਜ਼ਤ ਹੈ, ਪਰ ਪਰਮਾਤਮਾ ਦੀ ਨਜ਼ਰ ਵਿੱਚ ਉਹ ਕੁਝ ਵੀ ਨਹੀਂ। ਅਸੀਂ ਆਖਦੇ ਹਾਂ ਕਿ ਅਸੀਂ ਪਰਮਾਤਮਾ ਦਾ ਇੰਨਾ NaamJapdeHaan, ਫਿਰ ਵੀ ਜ਼ਿੰਦਗੀ ਵਿੱਚ ਦੁਖੀ ਕਿਉਂ? ਬਾਣੀ ਅਨੁਸਾਰ ਦੁੱਖ ਸੁੱਖ ਦੋਵੇਂ ਕੱਪੜੇ ਹਨ, ਜਿਵੇਂ ਮਨੁੱਖ ਨੂੰ ਪਹਿਨਣੇ ਹੀ ਪੈਂਦੇ ਹਨ। ਪਰ ਪਰਮਾਤਮਾ ਨਾਲ ਜੁੜਿਆ ਮਨੁੱਖ ਦੁੱਖਾਂ ਦੀ ਹਨੇਰੀ ਵਿੱਚੋਂ ਹੀ ਸਹਿਜੇ ਪਾਰ ਹੋ ਜਾਂਦਾ ਹੈ, ਜਦਕਿ ਦੂਜੇ ਲੋਕ ਹਾਏ ਕੁਰਲਾਪ ਕਰਦੇ ਹਨ। ਸ਼ਬਦ ਗੁਰੂ ਤਾਕੀਦ ਕਰਦੇ ਹਨ ਕਿ ਉੱਠਦਿਆਂ, ਬਹਿੰਦਿਆਂ, ਜਾਗਦਿਆਂ, ਸੁੱਤਿਆਂ ਉਸ ਕੁਦਰਤ ਦੇ ਸਿਰਜਣ ਵਾਲੇ ਨੂੰ ਯਾਦ ਰੱਖੋ, ਪਰ ਦੁਨਿਆਵੀ ਜੀਵ ਤੋਂ ਇਸ ਤਰ੍ਹਾਂ ਨਹੀਂ ਹੁੰਦਾ। ਗੁਰਬਾਣੀ ਕਹਿੰਦੀ ਹੈ, ਨਾਨਕ ਦੁਖੀਆ ਸਭ ਸੰਸਾਰ, ਦੁੱਖਾਂ ਦੀਆਂ ਪੰਡਾਂ ਖੁੱਲ੍ਹੀਆਂ, ਸੁੱਖ ਨਾ ਨਿਕਲਿਓ ਕੋਈ। ਸੰਸਾਰੀ ਦੁੱਖਾਂ ਦੀਆਂ ਪੰਡਾਂ ਵੱਡੀਆਂ ਨੇ, ਸੁੱਖ ਘੱਟ ਨੇ, ਪਰ ਜਿਹੜੇ ਪਰਮਾਤਮਾ ਨਾਲ ਅੰਦਰੋਂ ਜੁੜ ਜਾਂਦੇ ਹਨ, ਸੱਚਮੁੱਚ ਹੀ ਉਹਨਾਂ ਨੂੰ ਦੁੱਖ ਛੋਟੇ ਲੱਗਣ ਲੱਗ ਜਾਂਦੇ ਹਨ। ਉਹ ਸਹਿਜ ਮਤੇ ਹੀ ਜ਼ਿੰਦਗੀ ਪੂਰੀ ਕਰ ਜਾਂਦੇ ਹਨ। ਅੰਤ ਸਮੇਂ ਉਸ ਦੀ ਯਾਦ ਵਿੱਚ ਜੁੜੇ ਹੀ ਫਤਿਹ ਬੁਲਾ ਜਾਂਦੇ ਹਨ। ਭਾਈ, ਸ਼ਬਦ ਗੁਰਬਾਣੀ ਨੂੰ ਅੰਦਰ ਵਸਾ ਕੇ ਮਨੁੱਖ ਤੋਂ ਦੇਵਤੇ ਬਣਿਆ ਜਾ ਸਕਦਾ ਹੈ। ਇਹ ਨਹੀਂ ਕਿ ਅਸੀਂ ਅੰਮ੍ਰਿਤ ਛਕ ਲਿਆ ਤੇ ਅਸੀਂ ਖਾਲਸੇ ਹਾਂ। ਨਹੀਂ, ਜੇਕਰ ਉਹਨਾਂ ਦੇ ਸਿੱਖ ਬਣੇ ਹਾਂ ਤਾਂ ਉਹਨਾਂ ਦੇ ਸੱਚੇ ਰਾਹ ਤੇ ਚੱਲੀਏ। ਗਾਤਰੇ ਕਿਰਪਾਨ ਪਾ ਕੇ ਉੱਚੀ ਉੱਚੀ ਬਾਣੀ ਪੜ੍ਹ ਕੇ ਅੰਦਰੋਂ ਲੁਕਵੇਂ ਕੁਕਰਮ ਨਾ ਕਰੀਏ। ਉਹ ਸਭ ਕੁਝ ਜਾਣਦਾ ਹੈ, ਸਜ਼ਾ ਦਿੰਦਾ ਹੈ। ਸਜ਼ਾ ਲੇਟ ਹੋ ਸਕਦੀ ਹੈ, ਪਰ ਮਿਲਦੀ ਜ਼ਰੂਰ ਹੈ। ਸਾਡੇ ਕੀਤੇ ਚੰਗੇ ਮੰਦੇ ਕੰਮਾਂ ਦਾ ਫਲ ਸਾਨੂੰ ਜਾਂ ਸਾਡੀ ਦੂਜੀ ਤੀਜੀ ਪੀੜ੍ਹੀ ਨੂੰ ਵੀ ਮਿਲ ਸਕਦਾ ਹੈ। ਇਸ ਲਈ ਸਵੇਰੇ ਉੱਠ ਕੇ ਉਸ ਵਾਹਿਗੁਰੂ, ਅੱਲਾ, ਰਾਮ ਅੱਗੇ ਅਰਦਾਸ ਕਰੀਏ ਕਿ ਰੱਬਾ, ਕਿਸੇ ਦਾ ਕਦੇ ਵੀ ਬੁਰਾ ਨਾ ਕਰਾਈਂ, ਭਲਾ ਹੀ ਕਰਾਈਂ। ਠੱਗੀਆਂ, ਧੋਖੇ, ਚਲਾਕੀਆਂ, ਬੁਰਾਈਆਂ ਤੋਂ ਪਰਹੇਜ਼ ਕਰੀਏ। ਉਹ ਅਕਾਲ ਪੁਰਖ ਸਭ ਦੇਖਦਾ ਹੈ। ਕਈ ਲੋਕ ਸ਼ਰਾਬ ਪੀ ਕੇ ਗੁਰੂਆਂ ਬਾਰੇ ਤੇ ਬਾਣੀ ਬਾਰੇ ਵਿਖਿਆਨ ਕਰਨ ਲੱਗ ਜਾਂਦੇ ਹਨ। ਬਹੁਤ ਗਲਤ ਗੱਲ ਹੈ ਜੀ। ਇਸ ਕੰਮ ਤੋਂ ਆਪ ਨੂੰ ਸੰਕੋਚਿਆ ਜਾਵੇ ਤੇ ਗੁਰੂ ਸਾਹਿਬ ਦੀ ਬਾਣੀ ਤੇ ਬਾਣੇ ਦੀ ਸਤਿਕਾਰਤਾ ਨੂੰ ਕਾਇਮ ਰੱਖਿਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।